ਐਗਰੀਕਲਚਰ ਦੇ ਸਟਾਫ ਜਿਹੜੇ ਦਿਨ ਰਾਤ ਇਸ ਕੰਮ ਲਈ ਮਿਹਨਤ ਕਰ ਰਹੇ ਨੇ ਤੁਹਾਡੇ।
ਕਿਸੇ ਨੇ ਨਹੀਂ, ਸਾਰੇ ਕਿਸਾਨ ਮੇਰੇ ਵੀਰ ਬੈਠੇ ਆ, ਕਿਉਂਕਿ ਬਾਅਦ ਵਿੱਚ ਸਾਰਿਆਂ ਦੇ ਸਾਨੂੰ ਡੀਸੀ ਸਾਹਿਬ ਆਪਣੇ ਵਿਚਾਰ ਜ਼ਰੂਰ। ਧੰਨਵਾਦ ਸਰ।
ਹੋ ਜਾਓ, ਤਕੜੇ ਹੋ ਜਾਓ, ਦੁਬਾਰਾ ਸਰਪੰਚ ਬਣਨ ਦੀ ਤਿਆਰੀ ਆ ਗਈ।
ਸਰਬਜੀਤ ਸਿੰਘ, ਦਲੀਪ ਸਿੰਘ, ਸਰਬਜੀਤ ਸਿੰਘ, ਦਲੀਪ ਸਿੰਘ, ਸੁਖਵਿੰਦਰਜੀਤ ਸਿੰਘ, ਨਿਸ਼ਾਨ ਸਿੰਘ, ਲਖਵਿੰਦਰ ਸਿੰਘ। ਸੋ ਹੁਣ ਇਸ ਕੈਂਪ ਦੇ ਅਖੀਰ ਦੇ ਵਿੱਚ ਮੈਂ ਸਟੇਜ ਦੇ ਉੱਤੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜੀ ਨੂੰ ਨਿਯੋਤਾ ਦੇ ਕਰਕੇ ਦੇਵਾਂਗਾ ਕਿ ਉਹ ਆਣ ਕੇ ਆਪਣੇ ਵਿਚਾਰ ਜ਼ਰੂਰ ਰੱਖਣ, ਕਿਉਂਕਿ ਡੀਸੀ ਸਾਹਿਬ ਸਾਡੇ ਇਹ ਜਿਹੜੇ ਪੰਜਾਬ ਦੇ
ਮੀਟਿੰਗ ਰੱਖੀ ਹੈ ਆਪਾਂ ਮਸਤਪੁਰ ਦੇ ਵਿੱਚ ਕਿਸਾਨਾਂ ਪ੍ਰਤੀ, ਇਹਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਜੋ ਸਰਕਾਰ ਦੀ ਮਨਸ਼ਾ ਹੈਗੀ ਆ ਵੀ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਉਹ ਪਰਾਲੀ ਦੀ ਅੱਗ ਨਾ ਲਾਉਣ, ਉਹਦੇ ਸੰਬੰਧ ਵਿੱਚ ਹੀ ਅਸੀਂ ਮਸਤਕੋਟ ਦੇ ਵਿੱਚ ਅੱਜ ਆਏ ਸੀ ਪਿੰਡ ਵਾਲਿਆਂ ਨਾਲ ਇੰਟਰੈਕਟ ਕਰਨ ਲਈ। ਵੀ ਇੱਥੇ ਸਾਨੂੰ ਪਤਾ ਲੱਗਿਆ ਸੀ ਪਿੱਛੇ ਦੋ ਤਿੰਨ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਈ ਆ, ਤਾਂ ਉਹਨਾਂ ਨਾਲ ਵੀ ਮੈਂ ਇੰਟਰੈਕਟ ਕਰਨਾ ਚਾਹੁੰਦਾ ਸੀ ਵੀ ਉਹ ਵਜ੍ਹਾ ਕੀ ਆ, ਤੇ ਉਹਨਾਂ ਕਿਸਾਨਾਂ ਨਾਲ ਵੀ ਇੰਟਰੈਕਟ ਕੀਤਾ ਜਿਨ੍ਹਾਂ ਨੇ ਪਿਛਲੇ 3-4 ਸਾਲਾਂ ਤੋਂ ਅੱਗ ਨਹੀਂ ਲਾਈ। ਉਹਨਾਂ ਦੇ ਵਿੱਚੋਂ ਇੱਕ ਕਿਸਾਨ ਨੇ ਆਪਣੇ ਜਿਹੜੇ ਐਕਸਪੀਰੀਅੰਸ ਸੀ ਵੀ ਉਹ ਵੀ ਸ਼ੇਅਰ ਕੀਤੇ, ਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਪਿੰਡ ਦੇ ਵਿੱਚ ਹੀ ਇਸ ਤਰ੍ਹਾਂ ਦੇ ਵੀ ਕਿਸਾਨ ਨੇ ਜਿਹੜੇ ਕਿ ਆਪ ਪ੍ਰੇਰਿਤ ਕਰਦੇ ਆ ਵੀ ਮੈਂ ਨਾ ਤਾਂ ਲਾਈ ਆ, ਨਾ ਮੇਰਾ ਉਹਦੇ ਨਾਲ ਲਾਉਣ ਨਾਲ ਨਾ ਕੋਈ ਮੇਰਾ ਫਸਲ ਦਾ ਨੁਕਸਾਨ ਹੋਇਆ, ਮੇਰੀ ਫਸਲ ਵੀ ਚੰਗੀ ਹੋਈ ਆ, ਵੀ ਈਵਨ ਮੈਂ ਫਰਟੀਲਾਈਜ਼ਰ ਵੀ ਨਹੀਂ ਯੂਜ਼ ਕਰਦਾ, ਵੀ ਉਹਦੇ ਨਾਲ ਵੀ ਮੇਰਾ ਕੋਈ ਵਾਧੇ 'ਚ ਫਸਲ ਦੇ 'ਚ ਕੋਈ ਨੁਕਸਾਨ ਨਹੀਂ ਹੋਇਆ, ਮੇਰੇ ਵਧੀਆ ਉਪਜ ਹੋਈ ਆ। ਤੇ ਇਹ ਬਹੁਤ ਵਧੀਆ ਉਹਨਾਂ ਵੱਲੋਂ ਹੀ ਮੈਸੇਜ ਦਿੱਤਾ ਗਿਆ। ਇਹੀ ਸਾਡਾ ਉਪਰਾਲਾ ਹੈਗਾ ਕਿ ਪਿੰਡ ਦੇ ਜਿਹੜੇ ਇੱਕ ਚੰਗੇ ਕਿਸਾਨ ਵੀਰ ਨੇ, ਜਿਹੜੇ ਅੱਗੇ ਚੰਗੀ ਸੋਚ ਰੱਖਦੇ ਨੇ, ਵੀ ਉਹਨਾਂ ਦੇ ਰਾਹੀਂ ਹੀ ਪਿੰਡ 'ਚ ਮੈਸੇਜ ਦਵਾਇਆ ਜਾਵੇ ਵੀ ਜਿਹੜੇ ਬਾਕੀ ਪਿੰਡ ਦੇ ਕਿਸਾਨਾਂ ਨੂੰ ਕਿਸੇ ਨੂੰ ਕੋਈ ਮਨ 'ਚ ਇਹ ਹੁੰਦੀ ਆ ਵੀ ਸ਼ਾਇਦ ਅਸੀਂ ਫਰਟੀਲਾਈਜ਼ਰ ਨਾਲ ਉਪਜ ਵੱਧ ਕਰ ਲਾਂਗੇ ਜਾਂ ਨਾੜ ਨੂੰ ਅੱਗ ਲਾਉਣ ਨਾਲ ਅਸੀਂ ਜਲਦੀ ਬੀਜ ਲਾਂਗੇ, ਵੀ ਇਹ ਸਾਰੀਆਂ ਮਿਸਕਨਸੈਪਸ਼ਨਾਂ ਨੇ। ਵੀ ਅਸੀਂ ਤਾਂ ਚਲੋ ਪ੍ਰਸ਼ਾਸਨ ਨੇ ਕਹਿਣੇ ਆ, ਪਰ ਜਦੋਂ ਪਿੰਡ ਦਾ ਆਪ ਦਾ ਕਿਸਾਨ ਆਪਣਾ ਤਜਰਬਾ ਸ਼ੇਅਰ ਕਰਦਾ, ਉਹਦਾ ਜ਼ਿਆਦਾ ਫਰਕ ਪੈਂਦਾ, ਉਹਦਾ ਜ਼ਿਆਦਾ ਅਸਰ ਪੈਂਦਾ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜੇ ਚਾਰ ਕਿਸਾਨਾਂ ਨਾਲ ਅਸੀਂ ਇੰਟਰੈਕਟ ਕੀਤਾ, ਜਿਨ੍ਹਾਂ ਨੇ ਪਿੱਛੇ ਅੱਗ ਲਾਈ ਸੀ, ਤੇ ਉਹਨਾਂ ਨੇ ਪ੍ਰਣ ਕੀਤਾ ਵੀ ਮੈਨੂੰ ਨਿੱਜੀ ਤੌਰ ਤੇ ਵੀ ਤੇ ਲਿਖ ਕੇ ਵੀ ਦਿੱਤਾ ਵੀ ਅਸੀਂ ਇਸ ਵਾਰ ਅੱਗ ਨਹੀਂ ਲਾਵਾਂਗੇ। ਇਹ ਪ੍ਰਸ਼ਾਸਨ ਦਾ ਸਾਡਾ ਬੜਾ ਜੋ ਸਾਡੀ ਕੋਸ਼ਿਸ਼ ਹੈ, ਉਹ ਸਾਡੇ ਸਾਰੇ ਐਗਰੀਕਲਚਰ ਡਿਪਾਰਟਮੈਂਟ, ਸਾਡੇ ਸਾਰੇ ਤਹਿਸੀਲ ਦੇ ਆਫੀਸਰ, ਪੁਲਿਸ ਦੇ ਆਫੀਸਰ, ਬਲਾਕ ਡਿਵੈਲਪਮੈਂਟ ਦੇ ਅਫਸਰ ਸਾਰੇ ਇਸ ਤਰ੍ਹਾਂ ਪਿੰਡਾਂ 'ਚ ਜਾ ਜਾ ਕੇ ਕੈਂਪ ਲਾ ਰਹੇ ਨੇ, ਪ੍ਰੇਰਿਤ ਕਰ ਰਹੇ ਨੇ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ 'ਚ ਪਿੱਛੇ ਵੀ, ਪਿਛਲੇ ਸਾਲ ਵੀ ਪੰਜਾਬ 'ਚ ਬਹੁਤ ਵਧੀਆ ਇਸ ਤੇ ਕੰਮ ਹੋਇਆ ਸੀ, ਬਹੁਤ ਘੱਟ ਇਨਸੀਡੈਂਟ ਹੋਏ ਸੀ ਵੀ ਅੱਗ ਲੱਗੀ ਸੀ। ਤੇ ਸਾਡੀ ਕੋਸ਼ਿਸ਼ ਹੈ ਕਿ ਉਸੇ ਨੂੰ ਬਰਕਰਾਰ ਕਰਦੇ ਹੋਏ ਅਸੀਂ ਇਸ ਵਾਰ ਵੀ ਉਸ ਤੋਂ ਪਿਛਲੇ ਸਾਲ ਤੋਂ ਬਿਹਤਰ ਕਰਨ ਦੀ ਸਾਡੀ ਕੋਸ਼ਿਸ਼ ਹੈ ਵੀ ਕਰਾਂਗੇ। ਉਸੇ ਸਿਲਸਿਲੇ 'ਚ ਅਸੀਂ ਜਾ ਜਾ ਕੇ, ਮੈਂ ਖੁਦ ਵੀ, ਸਾਡੇ ਸਾਰੇ ਅਫਸਰ ਸਾਹਿਬਾਨ, ਐਸਡੀਐਮ ਵੀ ਜਾ ਰਹੇ ਆ ਫੀਲਡ 'ਚ ਲੋਕਾਂ ਦੇ ਵਿੱਚ, ਏਡੀਸੀ ਵੀ ਜਾ ਰਹੇ ਆ, ਬੀਡੀਪੀਓ ਵੀ ਜਾ ਰਹੇ ਆ, ਐਗਰੀਕਲਚਰ ਅਫਸਰ ਵੀ ਜਾ ਰਹੇ ਆ ਤੇ ਸਾਡੇ ਪਟਵਾਰੀ, ਪੰਚਾਇਤ ਸਕੱਤਰ ਵੀ ਜਾ ਜਾ ਕੇ ਸਾਰਿਆਂ ਨੂੰ ਮਿਲਦੇ ਨੇ। ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਕਿਸਾਨਾਂ ਨੂੰ ਅਸੀਂ ਜਾਗਰਤ ਕਰੀਏ ਵੀ ਇਹ ਵਾਤਾਵਰਨ ਦਾ ਜਿਹੜਾ ਨੁਕਸਾਨ ਹੁੰਦਾ ਹੈ ਤੇ ਜ਼ਮੀਨ ਦਾ ਨੁਕਸਾਨ ਹੁੰਦਾ ਹੈ, ਉਹਦੇ ਤੋਂ ਰੋਕਿਆ ਜਾ ਸਕੇ ਤੇ ਉਹਨਾਂ ਨੂੰ ਸਮਝਾ ਕੇ ਅਸੀਂ ਸਹੀ ਦਿਸ਼ਾ ਦੇ ਵਿੱਚ ਉਹਨਾਂ ਨੂੰ ਲੈ ਕੇ ਜਾ ਸਕੀਏ। ਧੰਨਵਾਦ।